Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਕੈਨੇਡਾ ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ। ਕੈਨੇਡਾ 'ਚ ਸੈਂਕੜੇ ਪੰਜਾਬੀ ਟਰੱਕ ਡਰਾਈਵਰ ਹੋਏ ਵਿਹਲੇ, ਤੇਰਾਂ ਟਰਾਂਸਪੋਰਟ ਕੰਪਨੀਆਂ ਤੇ ਪੰਜ ਡਰਾਈਵਿੰਗ ਸਕੂਲ ਵੀ ਹੋਏ ਬੰਦ। ਕੈਨੇਡਾ ਦੀਆਂ ਫੈਡਰਲ ਚੋਣਾਂ 'ਚ ਭਾਰਤ ਨੇ ਨਹੀਂ ਕੀਤੀ ਦਖਲਅੰਦਾਜ਼ੀ, ਕੈਨੇਡੀਅਨ ਰਿਪੋਰਟ ਨੇ ਕੀਤੇ ਵੱਡੇ ਖੁਲਾਸੇ। ਅਗਲੇ ਹਫ਼ਤੇ ਵਾਸ਼ਿੰਗਟਨ ਜਾਣਗੇ ਪ੍ਰਧਾਨ ਮੰਤਰੀ ਮਾਰਕ ਕਾਰਨੀ, ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਕਰਨਗੇ ਮੁਲਾਕਾਤ। ਸਤੰਬਰ ਦੇ ਵਿੱਚ ਟੋਰਾਂਟੋ 'ਚ ਘਰਾਂ ਦੀ ਵਿਕਰੀ ਵਧੀ, ਕੀਮਤਾਂ 'ਚ ਗਿਰਾਵਟ ਜਾਰੀ ਹੋਣ ਕਾਰਨ ਵਧੀ ਵਿਕਰੀ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। America ਤੋਂ ਬਾਅਦ ਕੈਨੇਡਾ ਦੇ ਵਿੱਚ ਸੈਂਕੜੇ ਪੰਜਾਬੀ ਟਰੱਕ ਡਰਾਈਵਰਾਂ ਤੇ ਮੁਸੀਬਤਾਂ ਦਾ ਪਹਾੜ ਟੁੱਟ ਗਿਆ ਹੈ, ਜਦੋਂ ਤੇਰਾਂ ਟਰਾਂਸਪੋਰਟ ਕੰਪਨੀਆਂ ਅਤੇ ਪੰਜ ਡਰਾਈਵਿੰਗ ਸਕੂਲ ਬੰਦ ਕਰਵਾ ਦਿੱਤੇ ਗਏ। ਟਰੱਕਿੰਗ ਕੰਪਨੀਆਂ ਦੇ ਵਿੱਚੋਂ ਕਈ ਪੰਜਾਬੀਆਂ ਦੀ ਮਾਲਕੀ ਵਾਲੀਆਂ ਦੱਸੀਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਵੱਲੋਂ ਲਗਾਤਾਰ ਨਿਯਮਾਂ ਦੀ ਉਲੰਘਣਾ ਕਰਦਿਆਂ ਗੈਰ ਤਜਰਬੇਕਾਰ ਡਰਾਈਵਰ ਕੰਮ ਤੇ ਰੱਖੇ ਜਾ ਰਹੇ ਸਨ ਅਤੇ ਐਲ ਐਮ ਆਈ ਏ ਦੀ ਦੁਰਵਰਤੋਂ ਕਰਨ ਦੇ ਵਿੱਚ ਵੀ ਮੋਹਰੀ ਰਹੀਆਂ। ਤੇਰਾਂ ਕੰਪਨੀਆਂ ਦੇ ਟਰੱਕਾਂ ਦੇ ਨਾਲ ਲਗਾਤਾਰ ਵਾਪਰਦੇ ਹਾਦਸਿਆਂ ਤੇ ਸਹੀ ਤਰੀਕੇ ਦੇ ਨਾਲ ਮੁਰੰਮਤ ਜਾਂ ਸਾਂਭ ਸੰਭਾਲ ਨਾ ਕੀਤੇ ਜਾਣ ਕਰਕੇ ਇਹ ਕਾਰਵਾਈ ਕੀਤੀ ਗਈ ਹੈ। ਸਿਰਫ ਇੰਨਾ ਹੀ ਨਹੀਂ, ਇਮੀਗ੍ਰੇਸ਼ਨ ਧੋਖਾਧੜੀ ਕਰਦਿਆਂ ਆਰਜ਼ੀ ਵਿਦੇਸ਼ੀ ਕਾਮੇ ਵਜੋਂ ਕੈਨੇਡਾ ਆਏ ਪ੍ਰਵਾਸੀਆਂ ਨੂੰ ਟਰੱਕ ਡਰਾਈਵਰ ਵੀ ਬਣਾ ਦਿੱਤਾ ਗਿਆ। ਦੂਜੇ ਪਾਸੇ ਟਰਾਂਸਪੋਰਟ ਸੈਕਟਰ ਦੇ ਜਾਣਕਾਰ ਅਲਬਰਟਾ ਸੂਬੇ ਦੇ ਵਿੱਚ ਕੀਤੀ ਗਈ ਇਸ ਕਾਰਵਾਈ ਨੂੰ ਡਰਾਈਵਰਾਂ ਵਾਸਤੇ ਫਾਇਦੇਮੰਦ ਦੱਸੇ ਜਾ ਰਿਹਾ ਹੈ, ਜਿਨ੍ਹਾਂ ਦਾ ਟਰੱਕਿੰਗ ਕੰਪਨੀਆਂ ਦੇ ਵੱਲੋਂ ਆਰਥਿਕ ਸ਼ੋਸ਼ਣ ਕੀਤਾ ਜਾ ਰਿਹਾ ਸੀ। ਮਾਹਰਾਂ ਦਾ ਕਹਿਣਾ ਹੈ ਕਿ ਡਰਾਈਵਰਸ ਇਨਕਾਰਪੋਰੇਸ਼ਨ ਯੋਜਨਾ ਰਾਹੀਂ ਡਰਾਈਵਰਾਂ ਨੂੰ ਖੁਦ ਮੁਖਤਿਆਰ ਠੇਕੇਦਾਰ ਬਣਾ ਕੇ ਪੇਸ਼ ਕੀਤਾ ਜਾਂਦਾ ਹੈ ਤੇ ਟਰਾਂਸਪੋਰਟ ਕੰਪਨੀਆਂ ਟੈਕਸਾਂ ਤੋਂ ਬਚ ਜਾਂਦੀਆਂ ਨੇ। ਇਸ ਦੇ ਉਲਟ ਡਰਾਈਵਰਾਂ ਨੂੰ ਬਣਦੀ ਅਦਾਇਗੀ ਨਹੀਂ ਕੀਤੀ ਜਾਂਦੀ। ਉਧਰ ਅਲਬਰਟਾ ਦੇ ਟਰਾਂਸਪੋਰਟੇਸ਼ਨ ਮੰਤਰੀ ਡੇਵਿਡ ਡ੍ਰੀਸ਼ਨ ਨੇ ਕਿਹਾ ਹੈ ਕਿ ਸੂਬੇ ਦੇ ਡਰਾਈਵਰਾਂ ਨੂੰ ਮੁਲਕ ਦੇ ਵਿੱਚ ਉੱਚਾ ਰੁਤਬਾ ਹਾਸਲ ਹੈ, ਪਰ ਕੁਝ ਬੇਈਮਾਨਾਂ ਕਰਕੇ ਇਸ ਰੁਤਬੇ ਨੂੰ ਖੋਰਾ ਨਹੀਂ ਲੱਗਣ ਦਿੱਤਾ ਜਾਵੇਗਾ। ਸੂਬਾ ਸਰਕਾਰ ਦੇ ਵੱਲੋਂ ਅਨੁਸ਼ਾਸਨੀ ਕਾਰਵਾਈ ਦੇ ਉਨਤਾਲੀ ਪੱਤਰ ਜਾਰੀ ਕਰਦਿਆਂ ਇੱਕ ਲੱਖ ਡਾਲਰ ਤੋਂ ਵੱਧ ਰਕਮ ਦੇ ਜੁਰਮਾਨੇ ਵੀ ਕੀਤੇ ਗਏ ਅਤੇ ਬਾਰਾਂ ਇੰਸਟ੍ਰਕਟਰਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਗਏ। ਇਸ ਤੋਂ ਇਲਾਵਾ ਚਾਰ ਡਰਾਈਵਰ ਐਗਜ਼ਾਮੀਨਰਸ ਨੂੰ ਚੇਤਾਵਨੀ ਪੱਤਰ ਵੀ ਭੇਜੇ ਗਏ ਤੇ ਟਰਾਂਸਪੋਰਟੇਸ਼ਨ ਮੰਤਰੀ ਨੇ ਦੱਸਿਆ ਕਿ ਠੱਗੀ ਠੋਰੀ ਵਾਲੀ ਡਰਾਈਵਰ ਯੋਜਨਾ ਡਰਾਈਵਰਸ ਇੰਕ ਵਿਰੁੱਧ ਵੀ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਰਾਹੀਂ ਡਰਾਈਵਰਾਂ ਦੀ ਭਰਤੀ ਖੁਦ ਮੁਖਤਿਆਰ ਠੇਕੇਦਾਰਾਂ ਵਜੋਂ ਕੀਤੀ ਜਾਂਦੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਅਲਬਰਟਾ ਦੇ ਵਿੱਚ ਟਰੱਕ ਡਰਾਈਵਰਾਂ ਦੀ ਸਿਖਲਾਈ ਵਾਸਤੇ ਨਵੀਆਂ ਸ਼ਰਤਾਂ ਦਾ ਐਲਾਨ ਇੱਕ ਅਪ੍ਰੈਲ ਨੂੰ ਕੀਤਾ ਗਿਆ, ਜਿਨ੍ਹਾਂ ਤਹਿਤ ਇੱਕ ਸੌ ਪੱਚੀ ਤੋਂ ਇੱਕ ਸੌ ਤੇਤੀ ਘੰਟੇ ਤੱਕ ਚਲਾਉਣ ਦੀ ਸਿਖਲਾਈ ਲਾਜ਼ਮੀ ਹੈ। Driver training ਸਕੂਲਾਂ ਵਾਸਤੇ ਵੀ ਸ਼ਰਤਾਂ ਸਖਤ ਕੀਤੀਆਂ ਗਈਆਂ ਅਤੇ ਪਾਲਣਾ ਨਾ ਕਰਨ ਵਾਲਿਆਂ ਦੇ ਵਿਰੁੱਧ ਸਖਤ ਕਾਰਵਾਈ ਦੀ ਚੇਤਾਵਨੀ ਦਿੱਤੀ ਗਈ ਹੈ। ਹੁਣ ਛੇ ਮਹੀਨੇ ਬਾਅਦ ਕਾਰਵਾਈ ਸ਼ੁਰੂ ਹੋ ਚੁੱਕੀ ਹੈ ਅਤੇ ਬੇਈਮਾਨੀ ਦੇ ਸਹਾਰੇ ਚੱਲ ਰਹੀਆਂ ਟਰਾਂਸਪੋਰਟ ਕੰਪਨੀਆਂ ਦਾ ਬੋਰੀ ਬਿਸਤਰਾ ਗੋਲ ਕਰ ਦਿੱਤਾ ਗਿਆ ਹੈ। ਕੈਨੇਡੀਅਨ ਟਰੱਕਿੰਗ ਅਲਾਇੰਸ ਦੇ ਵੱਲੋਂ ਅਲਬਰਟਾ ਸਰਕਾਰ ਦੀ ਕਾਰਵਾਈ ਦਾ ਸਵਾਗਤ ਕੀਤਾ ਗਿਆ ਹੈ ਤੇ ਅਲਾਇੰਸ ਦੇ ਪ੍ਰਧਾਨ ਅਤੇ ਸੀਈਓ ਸਟੀਫਨ ਲੈਸਕੋਵਸਕੀ ਪਹਿਲਾਂ ਹੀ ਡਰਾਈਵਜ਼ ਇਨਕਾਰਪੋਰੇਸ਼ਨ ਯੋਜਨਾ ਨੂੰ ਇੱਕ ਅਰਬ ਡਾਲਰ ਦਾ ਘਪਲਾ ਕਰਾਰ ਦੇ ਚੁੱਕੇ ਨੇ। ਚੇਤੇ ਰਹੇ ਕਿ ਇਸ ਤੋਂ ਪਹਿਲਾਂ ਓਨਟਾਰੀਓ ਸਰਕਾਰ ਇੱਕ ਸੌ ਪਚਾਸੀ ਟਰੱਕ ਡਰਾਈਵਰਾਂ ਦੇ ਲਾਇਸੈਂਸ ਮੁਅੱਤਲ ਕਰ ਚੁੱਕੀ ਹੈ ਅਤੇ ਦੋਸ਼ ਇਹ ਲਗਾਇਆ ਜਾ ਰਿਹਾ ਹੈ ਕਿ ਇਹਨਾਂ ਦੇ ਵੱਲੋਂ ਹਾਸਲ ਸਿਖਲਾਈ ਟਰੱਕ ਡਰਾਈਵਿੰਗ ਵਾਸਤੇ ਨਾਕਾਫੀ ਹੈ। ਓਨਟਾਰੀਓ ਦੇ ਵਿੱਚ ਵੀ ਜ਼ਿਆਦਾ ਨੁਕਸਾਨ ਪੰਜਾਬੀ ਟਰੱਕ ਡਰਾਈਵਰ ਦਾ ਹੀ ਹੋਇਆ ਹੈ। ਇੱਕ ਨਵੀਂ ਰਿਪੋਰਟ ਦੇ ਵਿੱਚ ਇਸ ਗੱਲ ਦੀ ਪੁਸ਼ਟੀ ਕੀਤੀ ਗਈ ਹੈ ਕਿ Canada ਦੀਆਂ ਅਪ੍ਰੈਲ ਦੀਆਂ ਫੈਡਰਲ ਚੋਣਾਂ ਦੇ ਵਿੱਚ ਭਾਰਤ ਦੇ ਵੱਲੋਂ ਦਖਲਅੰਦਾਜ਼ੀ ਦਾ ਕੋਈ ਵੀ ਸਬੂਤ ਨਹੀਂ ਮਿਲਿਆ। ਟਾਸਕ ਫੋਰਸ, ਜੋ ਖਾਸ ਤੌਰ ਤੇ ਪੰਤਾਲੀਵੀਂ ਆਮ ਚੋਣਾਂ ਦੌਰਾਨ ਨਵੀਂ ਦਿੱਲੀ ਦੇ ਨਾਲ ਜੁੜੀ ਸੰਭਾਵੀ ਸਰਗਰਮੀ ਦੀ ਨਿਗਰਾਨੀ ਕਰ ਰਹੀ ਸੀ, ਉਹਨਾਂ ਨੇ ਕਿਹਾ ਕਿ ਅਜਿਹੀ ਕੋਈ ਵੀ ਘਟਨਾ ਨਜ਼ਰ ਨਹੀਂ ਆਈ। ਰਿਪੋਰਟ ਇਸ ਗੱਲ ਨੂੰ ਸਪਸ਼ਟ ਕਰਦੀ ਹੈ ਕਿ Canada ਨੇ ਸਖਤ ਜਾਂਚ ਕੀਤੀ ਹੈ, ਪਰ ਭਾਰਤ ਨੇ ਫੈਡਰਲ VOTING ਦੌਰਾਨ ਦਖਲਅੰਦਾਜ਼ੀ ਵਿੱਚ ਕੋਈ ਭੂਮਿਕਾ ਨਹੀਂ ਨਿਭਾਈ। ਹਾਲਾਂਕਿ ਇਨ੍ਹਾਂ ਚੋਣਾਂ ਦੇ ਵਿੱਚ ਚੀਨ ਅਤੇ ਰੂਸ ਦੀ ਸਰਗਰਮੀ ਦੇ ਸੰਕੇਤ ਮਿਲੇ ਨੇ। ਰਿਪੋਰਟ ਵਿੱਚ ਦੱਸਿਆ ਗਿਆ ਕਿ ਵਿਦੇਸ਼ੀ ਅਦਾਕਾਰ ਨੇ ਦਖਲ ਦੇਣ ਦੀ ਕੋਸ਼ਿਸ਼ ਕੀਤੀ, ਪਰ Canada ਆਜ਼ਾਦ ਅਤੇ ਨਿਰਪੱਖ ਚੋਣਾਂ ਕਰਵਾਉਣ ਦੇ ਵਿੱਚ ਕਾਮਯਾਬ ਰਿਹਾ। ਰਿਪੋਰਟ ਦੇ ਅਨੁਸਾਰ ਚੀਨ ਦੇ ਨਾਲ ਜੁੜੇ ਅਦਾਕਾਰਾਂ ਨੇ ਚੀਨੀ ਭਾਸ਼ਾ ਬੋਲਣ ਵਾਲੇ ਭਾਈਚਾਰੇ ਦੇ ਵਿੱਚ ਪ੍ਰਸਿੱਧ ਸੋਸ਼ਲ ਮੀਡੀਆ ਪਲੇਟਫਾਰਮ ਤੇ ਕੈਨੇਡੀਅਨ ਸਿਆਸੀ ਉਮੀਦਵਾਰਾਂ ਬਾਰੇ ਬਿਰਤਾਂਤ ਨੂੰ ਰੂਪ ਦੇਣ ਦੀ ਵੀ ਕੋਸ਼ਿਸ਼ ਕੀਤੀ। ਇਸ ਤੋਂ ਇਲਾਵਾ ਟਾਸਕ ਫੋਰਸ ਨੇ ਬੀਜਿੰਗ ਦੇ ਨਾਲ ਜੁੜੇ ਸਰਹੱਦ ਪਾਰ ਦਮਨ ਦੀਆਂ ਘਟਨਾਵਾਂ ਨੂੰ ਵੀ ਦਸਤਾਵੇਜ਼ੀ ਰੂਪ ਦਿੱਤਾ, ਜਿਸ ਦੇ ਵਿੱਚ ਟੋਰਾਂਟੋ ਦੇ ਡੋਨ ਵੈਲੀ ਨਾਰਥ ਰਾਈਡਿੰਗ ਦੇ ਵਿੱਚ ਕੰਜ਼ਰਵੇਟਿਵ ਉਮੀਦਵਾਰ ਜੋ ਟੇ ਨੂੰ ਆਨਲਾਈਨ ਨਿਸ਼ਾਨਾ ਬਣਾਉਣਾ ਸ਼ਾਮਲ ਹੈ। ਰਿਪੋਰਟ ਦੇ ਵਿੱਚ ਰੂਸ ਦਾ ਵੀ ਜ਼ਿਕਰ ਕੀਤਾ ਗਿਆ ਹੈ, ਜੋ ਕਿ ਉਸ ਦੇ ਆਨਲਾਈਨ ਜਾਣਕਾਰੀ ਦੀ ਹੇਰਾਫੇਰੀ ਅਤੇ ਦਖਲਅੰਦਾਜ਼ੀ ਵਿੱਚ ਸ਼ਮੂਲੀਅਤ ਕੀਤੀ। ਇਹ ਵੀ ਨੋਟ ਕੀਤਾ ਗਿਆ ਹੈ ਕਿ ਰੂਸੀ ਗਤੀਵਿਧੀਆਂ ਦਾ ਉਦੇਸ਼ ਗਲਤ ਜਾਣਕਾਰੀ ਫੈਲਾਉਣਾ ਅਤੇ ਚੋਣ ਮਾਹੌਲ ਨੂੰ ਵਿਗਾੜਨਾ ਸੀ। ਹਾਲਾਂਕਿ ਟਾਸਕ ਫੋਰਸ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਇਹਨਾਂ ਕੋਸ਼ਿਸ਼ਾਂ ਦੇ ਵਿੱਚੋਂ ਕਿਸੇ ਨੇ ਵੀ Canada ਦੀ ਜਮਹੂਰੀ ਪ੍ਰਕਿਰਿਆ ਦੀ ਸਮੁੱਚੀ ਅਖੰਡਤਾ ਨੂੰ ਕਮਜ਼ੋਰ ਨਹੀਂ ਕੀਤਾ। ਅਧਿਕਾਰੀਆਂ ਨੇ ਇਸ ਗੱਲ ਤੇ ਜ਼ੋਰ ਦਿੱਤਾ ਹੈ ਕਿ ਡਿਜੀਟਲ ਪਲੇਟਫਾਰਮਾਂ ਦੀ ਵੱਧ ਰਹੀ ਵਰਤੋਂ ਦੇ ਕਾਰਨ ਦਖਲਅੰਦਾਜ਼ੀ ਦੀ ਨਿਗਰਾਨੀ ਕਰਨਾ ਅਤੇ ਇਸ ਦਾ ਮੁਕਾਬਲਾ ਕਰਨਾ ਇੱਕ ਤਰਜੀਹ ਬਣਿਆ ਰਹਿੰਦਾ ਹੈ। ਰਿਪੋਰਟ Canada ਨੂੰ ਚੀਨ ਅਤੇ ਰੂਸ ਵਰਗੀਆਂ ਵਿਸ਼ਵ ਸ਼ਕਤੀਆਂ ਤੋਂ ਲਗਾਤਾਰ ਦਰਪੇਸ਼ ਚੁਣੌਤੀ ਨੂੰ ਵੀ ਰੇਖਾਂਕ੍ਰਿਤ ਕਰਦਾ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਅਗਲੇ ਹਫ਼ਤੇ ਮੰਗਲਵਾਰ ਨੂੰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਮੁਲਾਕਾਤ ਕਰਨ ਦੇ ਲਈ ਵਾਸ਼ਿੰਗਟਨ ਦੀ ਯਾਤਰਾ ਕਰਨ ਜਾ ਰਹੇ ਨੇ। ਪ੍ਰਧਾਨ ਮੰਤਰੀ ਦਫ਼ਤਰ ਦੇ ਇੱਕ ਬਿਆਨ ਦੇ ਅਨੁਸਾਰ ਇਹ ਮੀਟਿੰਗ ਇੱਕ ਕਾਰਜਸ਼ੀਲ ਦੌਰਾ ਹੋਵੇਗੀ, ਜੋ ਸੁਰੱਖਿਆ ਅਤੇ ਵਪਾਰ ਤੇ ਕੇਂਦਰਿਤ ਹੋਵੇਗੀ। ਇਹ ਕੁਝ ਦਿਨ ਬਾਅਦ ਆਇਆ ਜਦੋਂ ਅਮਰੀਕੀ ਰਾਸ਼ਟਰਪਤੀ ਨੇ ਵਰਜੀਨੀਆ ਦੇ ਵਿੱਚ ਫੌਜੀ ਜਨਰਲਾਂ ਦੇ ਨਾਲ ਆਪਣੀ ਪ੍ਰਸਤਾਵਿਤ ਗੋਲਡਨ ਡੋਮ ਮਿਜ਼ਾਈਲ ਰੱਖਿਆ ਪ੍ਰਣਾਲੀ ਬਾਰੇ ਇੱਕ ਮੀਟਿੰਗ ਦੌਰਾਨ Canada ਦੇ ਇਕਵੰਜਵੇਂ ਰਾਜ ਬਣਨ ਬਾਰੇ ਦੁਬਾਰਾ ਗੱਲ ਕੀਤੀ ਸੀ। Canada ਨੇ ਉਹਨਾਂ ਨੂੰ ਫੋਨ ਕੀਤਾ ਅਤੇ ਇਸ ਦਾ ਹਿੱਸਾ ਬਣਨ ਦੀ ਇੱਛਾ ਪ੍ਰਗਟ ਕੀਤੀ ਹੈ। ਉਹਨਾਂ ਕਿਹਾ, ਖੈਰ, ਤੁਸੀਂ ਸਾਡੇ ਦੇਸ਼ ਦੇ ਵਿੱਚ ਸ਼ਾਮਲ ਕਿਉਂ ਨਹੀਂ ਹੋ ਜਾਂਦੇ? ਤੁਸੀਂ ਕੰਜੇ ਰਾਜ ਬਣ ਜਾਂਦੇ ਹੋ ਅਤੇ ਤੁਹਾਨੂੰ ਇਹ ਮੁਫਤ ਵਿੱਚ ਮਿਲਦਾ ਹੈ। ਇਹ ਕਾਰਨੀ ਦਾ ਅਹੁਦਾ ਸੰਭਾਲਣ ਤੋਂ ਬਾਅਦ ਵਾਈਟ ਹਾਊਸ ਦਾ ਦੂਜਾ ਦੌਰਾ ਹੋਵੇਗਾ। ਦੱਸ ਦਈਏ, ਪੀਐਮਓ ਦੇ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਕੈਨੇਡਾ ਤੇ America ਨੇ Canada America ਮੈਕਸੀਕੋ ਵਪਾਰ ਸਮਝੌਤੇ ਦੀ ਪਹਿਲੀ ਸਾਂਝੀ ਸਮੀਖਿਆ ਦੀ ਤਿਆਰੀ ਦੇ ਲਈ ਪਿਛਲੇ ਮਹੀਨੇ ਸਲਾਹ ਮਸ਼ਵਰੇ ਨੂੰ ਸ਼ੁਰੂ ਕੀਤੇ ਸਨ। ਇਸ ਹਫ਼ਤੇ Canada America ਵਪਾਰ ਮੰਤਰੀ ਡੋਮਿਨਿਕ ਲੇਬਲੈਂਕ ਨੇ America ਦੇ ਨਾਲ ਵਪਾਰ ਦੇ ਪੁਰਾਣੇ ਪੈਟਰਨਾਂ ਦੇ ਵੱਲ ਵਾਪਸ ਜਾਣ ਦੀ ਉਮੀਦ ਕਰਨ ਦੇ ਵਿਰੁੱਧ ਵਿੱਚ ਚੇਤਾਵਨੀ ਦਿੱਤੀ। ਲੇਬਲੈਂਕ ਨੇ ਵੀਰਵਾਰ ਨੂੰ ਵਿਦੇਸ਼ ਮਾਮਲੇ ਅਤੇ ਅੰਤਰਰਾਸ਼ਟਰੀ ਵਪਾਰ ਬਾਰੇ ਸੈਨੇਟ ਕਮੇਟੀ ਵਿੱਚ ਕਿਹਾ ਕਿ ਮੇਰਾ ਮੰਨਣਾ ਹੈ ਕਿ ਇਹ ਹੱਲ ਯੋਗ ਹੈ, ਪਰ ਨਾਲ ਹੀ ਕਿਹਾ ਕਿ ਸੰਯੁਕਤ ਰਾਜ America ਦੇ ਨਾਲ ਸੰਬੰਧ ਬੁਨਿਆਦੀ ਤੌਰ ਤੇ ਬਦਲ ਗਏ ਨੇ ਅਤੇ ਇਹ ਜਾਦੂਈ ਤੌਰ ਤੇ ਇੱਕ ਸਾਲ ਪਹਿਲਾਂ ਜਾਂ ਪੱਚੀ ਸਾਲ ਪਹਿਲਾਂ ਵਾਲੇ ਸਮੇਂ ਦੇ ਵਿੱਚ ਵਾਪਸ ਨਹੀਂ ਜਾਣਗੇ। ਉਹਨਾਂ ਕਿਹਾ ਕਿ ਕੈਨੇਡਾ ਦੇ ਕੋਲ ਦੋ ਟਰੈਕ ਰਣਨੀਤੀ ਹੈ, ਜੋ ਸਟੀਲ, ਐਲੂਮੀਨੀਅਮ ਜਾਂ ਫਿਰ ਸੌਫਟਵੁੱਡ ਲੱਕੜ ਵਰਗੇ ਉਦਯੋਗਾਂ ਦੇ ਲਈ ਸੈਕਟਰ ਸੌਦੇ ਜਾਂ ਫਿਰ ਇੱਕ ਵਿਸ਼ਾਲ ਸੌਦਾ ਹੋ ਸਕਦਾ ਹੈ ਤੇ ਦੋਵੇਂ ਟਰੈਕ ਅਜੇ ਵੀ ਵਿਚਾਰ ਵਟਾਂਦਰੇ ਦੇ ਅਧੀਨ ਨੇ। ਕੈਨੇਡਾ ਕਈ ਮਹੀਨਿਆਂ ਤੋਂ America ਦੇ ਨਾਲ ਗੱਲਬਾਤ ਕਰ ਰਿਹਾ ਹੈ, ਜਿਸ ਦਾ ਉਦੇਸ਼ ਕੈਨੇਡੀਅਨ ਸਮਾਨਾਂ ਤੇ ਟੈਰਿਫ ਹਟਾਉਣਾ ਜਾਂ ਫਿਰ ਘਟਾਉਣਾ ਹੈ। ਜੂਨ ਦੇ ਅਖੀਰ ਦੇ ਵਿੱਚ ਓਟਵਾ ਨੇ ਟਰੰਪ ਦੀ ਬੇਨਤੀ ਉੱਤੇ ਵੱਡੀਆਂ ਅਮਰੀਕੀ ਤਕਨੀਕੀ ਫਰਮਾਂ ਉੱਤੇ ਟੈਕਸ ਰੱਦ ਕਰ ਦਿੱਤਾ। ਇੱਕ ਸੌਦੇ ਉੱਤੇ ਪਹੁੰਚਣ ਦੇ ਲਈ ਇੱਕ ਸਵੈ ਲਾਗੂ ਸੰਯੁਕਤ ਸਮਾਂ ਸੀਮਾ ਜੁਲਾਈ ਦੇ ਵਿੱਚ ਆਈ, ਫਿਰ ਅਗਸਤ ਵਿੱਚ ਤਬਦੀਲ ਹੋ ਗਈ। ਸਤੰਬਰ ਦੇ ਵਿੱਚ ਓਟਵਾ ਨੇ ਗੱਲਬਾਤ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਨ ਦੇ ਲਈ ਜਵਾਬੀ ਟੈਰਿਫ ਘਟਾ ਦਿੱਤੇ, ਪਰ ਲੱਗਦਾ ਹੈ ਕਿ ਗੱਲਬਾਤ ਹੁਣ ਰੁਕ ਗਈ ਹੈ। ਇਸ ਦੌਰਾਨ ਇਸ ਸਾਲ ਵਾਈਟ ਹਾਊਸ ਵਾਪਸ ਆਉਣ ਤੋਂ ਬਾਅਦ ਟਰੰਪ ਨੇ ਕਮਜ਼ੋਰ ਕੈਨੇਡੀਅਨ ਸੈਕਟਰ ਤੇ ਟੈਰਿਫ ਲਗਾਏ, ਜਿਨ੍ਹਾਂ ਵਿੱਚ ਸਟੀਲ ਅਤੇ ਐਲੂਮੀਨੀਅਮ ਉੱਤੇ ਪੰਜਾਹ ਪ੍ਰਤੀਸ਼ਤ, ਆਟੋ ਉੱਤੇ ਪੱਚੀ ਪ੍ਰਤੀਸ਼ਤ ਅਤੇ ਅਮਰੀਕੀ ਪੁਰਜ਼ਿਆਂ ਦੇ ਲਈ ਕਰਵ ਆਊਟ ਦੇ ਨਾਲ ਅਤੇ ਸੀ ਯੂ ਐਸ ਐਮ ਏ ਦੇ ਅਧੀਨ ਨਾ ਆਉਣ ਵਾਲੇ ਕਿਸੇ ਵੀ ਸਮਾਨ ਤੇ ਪੈਂਤੀ ਪ੍ਰਤੀਸ਼ਤ ਹੈ। ਤੀਹ ਸਤੰਬਰ ਨੂੰ ਟਰੰਪ ਨੇ ਸੌਫਟਵੁੱਡ ਲੱਕੜ ਤੇ ਵੀ ਦਸ ਪ੍ਰਤੀਸ਼ਤ ਦਾ ਨਵਾਂ ਟੈਰਿਫ ਲਗਾਇਆ, ਜਿਸ ਦੇ ਨਾਲ ਕੁੱਲ ਲੇਵੀ ਪੰਤਾਲੀ ਪ੍ਰਤੀਸ਼ਤ ਤੋਂ ਵੱਧ ਹੋ ਗਈ ਅਤੇ ਚੌਦਾਂ ਅਕਤੂਬਰ ਤੋਂ ਅਪਹੋਲਸਟਰਡ ਫਰਨੀਚਰ, ਰਸੋਈ ਦੀਆਂ ਅਲਮਾਰੀਆਂ ਅਤੇ ਬਾਥਰੂਮ ਵੈਨਿਟੀਜ਼ ਉੱਤੇ ਪੱਚੀ ਪ੍ਰਤੀਸ਼ਤ ਦੇ ਨਵੇਂ ਟੈਰਿਫ ਲੱਗਣਗੇ। ਟੋਰਾਂਟੋ ਦੇ ਹਾਊਸਿੰਗ ਬਾਜ਼ਾਰ ਨੇ ਸਤੰਬਰ ਦੇ ਵਿੱਚ ਨਵੀਂ ਸਰਗਰਮੀ ਦੇ ਸੰਕੇਤ ਦਿਖਾਏ। ਪਿਛਲੇ ਸਾਲ ਦੇ ਮੁਕਾਬਲੇ ਕੀਮਤਾਂ ਘੱਟ ਹੋਣ ਦੇ ਬਾਵਜੂਦ ਘਰਾਂ ਦੀ ਵਿਕਰੀ ਵਧੀ ਹੈ। Toronto Regional Real Estate Board ਨੇ ਸਤੰਬਰ ਦੇ ਵਿੱਚ ਪੰਜ ਹਜ਼ਾਰ ਪੰਜ ਸੌ ਬਾਨਵੇਂ ਘਰਾਂ ਦੀ ਵਿਕਰੀ ਦੀ ਰਿਪੋਰਟ ਦਿੱਤੀ ਹੈ, ਜੋ ਕਿ ਦੋ ਹਜ਼ਾਰ ਤੇਈ ਦੇ ਇਸ ਮਹੀਨੇ ਨਾਲੋਂ ਅੱਠ ਪੁਆਇੰਟ ਪੰਜ ਪ੍ਰਤੀਸ਼ਤ ਵੱਧ ਹੈ। ਮੌਸਮੀ ਤੌਰ ਉੱਤੇ ਐਡਜਸਟ ਕੀਤੇ ਗਏ ਆਧਾਰ ਤੇ ਵਿਕਰੀ ਵੀ ਅਗਸਤ ਦੇ ਮੁਕਾਬਲੇ ਦੋ ਪ੍ਰਤੀਸ਼ਤ ਵਧੀ ਹੈ। ਉਸੇ ਸਮੇਂ ਕੀਮਤਾਂ ਦੇ ਵਿੱਚ ਨਰਮੀ ਆਈ ਹੈ ਤੇ ਔਸਤ ਵਿਕਰੀ ਮੁੱਲ ਸਾਲ ਦਰ ਸਾਲ ਚਾਰ ਪੁਆਇੰਟ ਸੱਤ ਪ੍ਰਤੀਸ਼ਤ ਡਿੱਗ ਕੇ ਇੱਕ ਲੱਖ ਉਨਾਹਠ ਹਜ਼ਾਰ ਤਿੰਨ ਸੌ ਸਤੱਤਰ ਡਾਲਰ ਹੋ ਗਿਆ, ਜਦੋਂ ਕਿ ਸੰਯੁਕਤ ਬੈਂਚਮਾਰਕ ਕੀਮਤ ਪੰਜ ਪੁਆਇੰਟ ਪੰਜ ਪ੍ਰਤੀਸ਼ਤ ਡਿੱਗ ਗਈ ਹੈ। ਹਾਲਾਂਕਿ ਅਗਸਤ ਦੇ ਮੁਕਾਬਲੇ ਔਸਤ ਕੀਮਤ ਵਿੱਚ ਜ਼ੀਰੋ ਪੁਆਇੰਟ ਦੋ ਪ੍ਰਤੀਸ਼ਤ ਦਾ ਵਾਧਾ ਹੋਇਆ ਹੈ, ਜੋ ਕੁਝ ਆਰਥਿਕਤਾ ਸਥਿਰਤਾ ਦਾ ਸੁਝਾਅ ਦਿੰਦਾ ਹੈ। ਸਤੰਬਰ ਦੇ ਵਿੱਚ ਨਵੀਆਂ ਸੂਚੀਆਂ ਉੱਨੀ ਹਜ਼ਾਰ ਦੋ ਸੌ ਸੱਠ ਤੱਕ ਪਹੁੰਚ ਗਈਆਂ, ਜੋ ਪਿਛਲੇ ਸਾਲ ਦੇ ਨਾਲੋਂ ਚਾਰ ਪ੍ਰਤੀਸ਼ਤ ਵੱਧ ਨੇ। ਹਾਲਾਂਕਿ ਮੌਸਮੀ ਸਮਾਯੋਜਨ ਤੋਂ ਬਾਅਦ ਅਗਸਤ ਤੋਂ ਤਿੰਨ ਪੁਆਇੰਟ ਤਿੰਨ ਪ੍ਰਤੀਸ਼ਤ ਘੱਟ ਨੇ।
T R R E B ਦੇ ਅਨੁਸਾਰ ਬੈਂਕ ਆਫ Canada ਦੁਆਰਾ ਅਨੁਮਾਨਿਤ ਵਿਆਜ ਦਰਾਂ ਦੇ ਵਿੱਚ ਕਟੌਤੀ ਆਉਣ ਵਾਲੇ ਮਹੀਨਿਆਂ ਦੇ ਵਿੱਚ ਰਿਹਾਇਸ਼ ਦੀ ਮੰਗ ਨੂੰ ਹੋਰ ਉਤੇਜਿਤ ਕਰ ਸਕਦੀ ਹੈ। ਇਹ ਅੰਕੜੇ ਇੱਕ ਬਦਲਦੇ ਹੋਏ ਬਾਜ਼ਾਰ ਨੂੰ ਉਜਾਗਰ ਕਰਦੇ ਨੇ, ਜਿੱਥੇ ਕਿਫਾਇਤੀ ਦਬਾਅ ਬਣਿਆ ਰਹਿੰਦਾ ਹੈ, ਫਿਰ ਵੀ ਖਰੀਦਦਾਰ ਗਤੀਵਿਧੀਆਂ ਦੇ ਵਿੱਚ ਸੁਧਾਰ ਹੋਣਾ ਸ਼ੁਰੂ ਹੋ ਗਿਆ ਹੈ। ਮਿਸੀਸਾਗਾ ਵਿਖੇ ਲੁੱਟ ਦੀ ਵਾਰਦਾਤ ਦੇ ਮਗਰੋਂ ਦੋ ਗੱਡੀਆਂ ਵਿਚਾਲੇ ਹੋਈ ਟੱਕਰ ਦੇ ਮਾਮਲੇ ਦੇ ਵਿੱਚ ਅਠਾਈ ਸਾਲ ਦੇ ਜਸ਼ਨਪ੍ਰੀਤ ਸਿੰਘ ਸਣੇ ਤਿੰਨ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੀਲ ਪੁਲਿਸ ਦੇ ਮੁਤਾਬਕ ਘਟਨਾਕ੍ਰਮ ਦੀ ਸ਼ੁਰੂਆਤ ਵਿੰਸਟਨ ਚਰਚਿਲ ਬੁਲੇਵਾਰਡ ਵਿਖੇ ਇੱਕ ਜਿਮ ਦੇ ਬਾਹਰ ਹਥਿਆਰਬੰਦ ਲੁੱਟ ਦੀ ਵਾਰਦਾਤ ਤੋਂ ਹੋਈ ਸੀ। ਕਾਲੇ ਰੰਗ ਦੀ ਰੇਂਜ ਰੋਵਰ ਦੋ ਸ਼ੱਕੀ ਫਰਾਰ ਹੋ ਗਏ ਅਤੇ ਅਣਦਿੱਸੇ ਕਾਰਨਾਂ ਦੇ ਕਰਕੇ ਲਾਲ ਰੰਗ ਦੀ ਫੋਰਡ ਮਸਟੈਂਗ ਦਾ ਪਿੱਛਾ ਸ਼ੁਰੂ ਕਰ ਦਿੱਤਾ। ਦੋਵੇਂ ਗੱਡੀਆਂ ਅੰਨ੍ਹੇਵਾਹ ਰਫ਼ਤਾਰ ਦੇ ਨਾਲ ਜਾ ਰਹੀਆਂ ਸਨ, ਜਦੋਂ ਰੇਂਜ ਰੋਵਰ ਦੀ ਟੱਕਰ ਹੋਂਡਾ ਸਿਵਿਕ ਦੇ ਨਾਲ ਹੋ ਗਈ। Ninth Line and Erin Centre Boulevard ਇਲਾਕੇ ਦੇ ਵਿੱਚ ਹੋਈ ਟੱਕਰ ਦੇ ਮਗਰੋਂ ਪੈਰਾਮੈਡਿਕਸ ਦੇ ਵੱਲੋਂ ਤਿੰਨ ਬੱਚਿਆਂ ਅਤੇ ਔਰਤ ਨੂੰ ਨਾਜ਼ੁਕ ਹਾਲਤ ਦੇ ਵਿੱਚ ਟਰੋਮਾ ਸੈਂਟਰ ਦਾਖਲ ਕਰਵਾਇਆ ਗਿਆ, ਜਦਕਿ ਚੌਥਾ ਬੱਚਾ ਸਥਾਨਕ ਹਸਪਤਾਲ ਲਿਜਾਇਆ ਗਿਆ। ਪੁਲਿਸ ਨੇ ਜ਼ਖਮੀਆਂ ਦੀ ਹਾਲਤ ਬਾਰੇ ਜਾਣਕਾਰੀ ਦਿੰਦੇ ਦੱਸਿਆ ਕਿ ਟਰੋਮਾ ਸੈਂਟਰ ਦੇ ਵਿੱਚ ਦਾਖਲ ਜ਼ਖਮੀਆਂ ਦੀ ਹਾਲਤ ਸਥਿਰ ਬਣੀ ਹੋਈ ਹੈ। ਪੁਲਿਸ ਮੁਤਾਬਕ ਔਰਤ ਗੱਡੀ ਚਲਾ ਰਹੀ ਸੀ, ਜਦਕਿ ਨੌ ਸਾਲ ਤੇ ਬਾਰਾਂ ਸਾਲ ਦਾ ਇੱਕ ਬੱਚਾ ਨਾਲ ਮੌਜੂਦ ਸੀ। ਔਰਤ ਦੋ ਬੱਚਿਆਂ ਦੀ ਮਾਂ ਦੱਸੀ ਗਈ ਹੈ, ਜਦੋਂ ਕਿ ਦੋ ਬੱਚੇ ਉਹਨਾਂ ਦੇ ਦੋਸਤ ਦੇ ਦੱਸੇ ਗਏ ਨੇ। ਇੱਥੇ ਦੱਸਣਾ ਬਣਦਾ ਹੈ ਕਿ ਲਾਲ ਰੰਗ ਦੀ ਗੱਡੀ ਜਸ਼ਨਪ੍ਰੀਤ ਸਿੰਘ ਚਲਾ ਰਿਹਾ ਸੀ ਅਤੇ ਉਸ ਦੇ ਨਾਲ ਗ੍ਰਿਫਤਾਰ ਕੀਤੇ ਦੋ ਜਣਿਆਂ ਦੀ ਸ਼ਨਾਖਤ ਡਾਈਜੂਨ ਬੁਕਨਾਨ ਅਤੇ ਜੈਜ਼ਵੀ ਸਮਿਥ ਵਜੋਂ ਕੀਤੀ ਗਈ ਹੈ। ਬੁਕਾਨਨ ਅਤੇ ਸਮਿਥ ਵਿਰੁੱਧ ਲੁੱਟ, ਨਜਾਇਜ਼ ਹਥਿਆਰ ਰੱਖਣ ਅਤੇ ਹਥਿਆਰ ਦੀ ਵਰਤੋਂ ਦੇ ਨਾਲ ਅਪਰਾਧ ਕਰਨ ਦੇ ਦੋਸ਼ ਆਇਦ ਕੀਤੇ ਗਏ ਨੇ, ਜਦਕਿ ਜਸ਼ਨਪ੍ਰੀਤ ਸਿੰਘ ਵਿਰੁੱਧ ਖਤਰਨਾਕ ਤਰੀਕੇ ਦੇ ਨਾਲ ਗੱਡੀ ਚਲਾਉਣ ਦਾ ਵੀ ਦੋਸ਼ ਲਗਾਇਆ ਗਿਆ ਹੈ। ਪੁਲਿਸ ਦੇ ਵੱਲੋਂ ਲਾਏ ਦੋਸ਼ ਅਦਾਲਤ ਦੇ ਵਿੱਚ ਸਾਬਤ ਨਹੀਂ ਕੀਤੇ ਗਏ। America ਦੇ ਟੈਕਸਸ ਸੂਬੇ ਦੇ ਵਿੱਚ ਗ੍ਰਿਫਤਾਰ ਪੰਜਾਬੀ ਨੌਜਵਾਨ ਸੁਖਪ੍ਰੀਤ ਸਿੰਘ ਨੂੰ ਯਾਰਕ ਰੀਜਨਲ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ, ਜੋ Canada ਦੇ ਚਰਚਿਤ ਐਲਨਾਜ਼ ਹਜਤਾਮੀਰੀ ਮਾਮਲੇ ਦੇ ਵਿੱਚ ਕਈ ਸਾਲਾਂ ਤੋਂ ਭਗੌੜਾ ਮੰਨਿਆ ਜਾ ਰਿਹਾ ਸੀ। ਸੁਖਪ੍ਰੀਤ ਸਿੰਘ ਵਿਰੁੱਧ ਗੰਭੀਰ ਸਰੀਰਕ ਨੁਕਸਾਨ ਪਹੁੰਚਾਉਣ ਦੇ ਇਰਾਦੇ ਨਾਲ ਹਮਲਾ ਕਰਨ ਅਤੇ ਡੂੰਘੀ ਸਾਜ਼ਿਸ਼ ਘੜਨ ਦੇ ਦੋਸ਼ ਆਇਦ ਕੀਤੇ ਗਏ ਨੇ। ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਹਜਤਾਮੀਰੀ ਦਾ ਕਤਲ ਕਰਕੇ ਲਾਸ਼ ਖੁਰਦ-ਬੁਰਦ ਕਰ ਦਿੱਤੀ ਗਈ ਅਤੇ ਇਨ੍ਹਾਂ ਹਾਲਾਤਾਂ ਦੇ ਮੱਦੇਨਜ਼ਰ ਐਲਨਾਜ਼ ਦੇ ਸਾਬਕਾ ਪ੍ਰੇਮੀ ਮੁਹੰਮਦ ਲੀਲੋ ਵਿਰੁੱਧ ਪਹਿਲੇ ਦਰਜੇ ਦੀ ਹੱਤਿਆ ਦੇ ਦੋਸ਼ ਆਇਦ ਕਰ ਦਿੱਤੇ ਗਏ। ਦੱਸ ਦਈਏ ਕਿ ਵੀਹ ਦਸੰਬਰ ਦੋ ਹਜ਼ਾਰ ਇੱਕੀ ਨੂੰ ਐਲਨਾਜ਼ ਹਸਤਾਮੀਰੀ ਉੱਤੇ ਫਾਇਰਿੰਗ ਪੈਨ ਦੇ ਨਾਲ ਕਥਿਤ ਹਮਲਾ ਕਰਨ ਵਾਲੇ ਸੱਤ ਜਣਿਆਂ ਦੇ ਵਿੱਚ ਸੁਖਪ੍ਰੀਤ ਵੀ ਸ਼ਾਮਲ ਸੀ। ਇਸ ਮਾਮਲੇ ਦੇ ਇੱਕ ਹੋਰ ਸ਼ੱਕੀ ਹਰਸ਼ਪ੍ਰੀਤ ਸੇਖੋਂ ਦੇ ਵਿਰੁੱਧ ਲੱਗੇ ਦੋਸ਼ਾਂ ਉੱਤੇ ਪਿਛਲੇ ਸਮੇਂ ਦੌਰਾਨ ਰੋਕ ਲਗਾ ਦਿੱਤੀ ਗਈ।
ਤਕਰੀਬਨ ਢਾਈ ਸਾਲ ਪਹਿਲਾਂ ਉਸ ਦੀ ਗ੍ਰਿਫਤਾਰੀ ਹੋਈ ਅਤੇ ਉਦੋਂ ਤੋਂ ਉਹ ਜ਼ਮਾਨਤ ਤੇ ਚੱਲ ਰਿਹਾ ਹੈ। ਸਿਰਫ ਇੰਨਾ ਹੀ ਨਹੀਂ, ਆਕਾਸ਼ ਰਾਣਾ ਵਿਰੁੱਧ ਲੱਗੇ ਦੋਸ਼ਾਂ ਤੇ ਵੀ ਰੋਕ ਲਗਾਈ ਜਾ ਚੁੱਕੀ ਹੈ, ਜੋ ਸਰਕਾਰੀ ਗਵਾਹ ਬਣ ਗਿਆ ਅਤੇ ਅਦਾਲਤ ਦੇ ਵਿੱਚ ਮੁਹੰਮਦ ਲੀਲੋ ਵਿਰੁੱਧ ਗਵਾਹੀ ਦਿੱਤੀ। ਐਲਨਾਜ਼ ਹਸਤਾਮੀਰੀ ਉੱਤੇ ਹਮਲਾ ਕਰਨ ਦੇ ਮਾਮਲੇ ਦੇ ਵਿੱਚ ਰਿਆਸਤ ਸਿੰਘ ਅਤੇ ਹਰਸ਼ਦੀਪ ਬਿੰਨਰ ਨੇ ਕਬੂਲਨਾਮਾ ਦਾਖਲ ਕਰ ਦਿੱਤਾ ਸੀ। ਰਿਆਸਤ ਸਿੰਘ ਨੂੰ ਦੋ ਹਜ਼ਾਰ ਬਾਈ ਦੇ ਅੰਤ ਦੇ ਵਿੱਚ ਡਿਪੋਰਟ ਕਰ ਦਿੱਤਾ ਗਿਆ, ਜਦਕਿ ਹਰਸ਼ਦੀਪ ਬਿੰਨਰ ਦੋ ਸਾਲ ਜੇਲ੍ਹ ਕੱਟਣ ਦੇ ਮਗਰੋਂ ਜੂਨ ਮਹੀਨੇ ਦੌਰਾਨ ਰਿਹਾ ਹੋਇਆ। ਅਦਾਲਤੀ ਕਾਰਵਾਈ ਦੇ ਮੁਤਾਬਕ ਹਰਸ਼ਦੀਪ ਬਿੰਨਰ ਅਤੇ ਰਿਆਸਤ ਸਿੰਘ ਨੇ ਐਲਨਾਜ਼ ਉੱਤੇ ਹਮਲਾ ਕੀਤਾ ਤੇ ਕਾਲੇ ਰੰਗ ਦੇ ਚੋਰੀਸ਼ੁਦਾ ਗੱਡੀ ਦੇ ਵਿੱਚ ਫਰਾਰ ਹੋ ਗਏ। ਇਹ ਗੱਡੀ ਆਕਾਸ਼ ਰਾਣਾ ਨੇ ਚੋਰੀ ਕਰਕੇ ਦਿੱਤੀ, ਜਿਸ ਨੂੰ ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਅਤੇ ਬਾਅਦ ਦੇ ਵਿੱਚ ਜ਼ਮਾਨਤ ਮਿਲ ਗਈ। ਯਾਰਕ ਰੀਜਨਲ ਪੁਲਿਸ ਦੇ ਸੁਝਾਅ ਉੱਤੇ ਆਪਣੇ ਕਿਸੇ ਦੋਸਤ ਦੇ ਘਰ ਲੁਕੀ ਐਲਨਾਜ਼ ਨੂੰ ਅਗਵਾ ਕਰਨ ਦੇ ਯਤਨ ਦੌਰਾਨ ਇਹ ਵਾਰਦਾਤ ਹੋਈ, ਕਿਉਂਕਿ ਨੇੜਿਓਂ ਲੰਘ ਰਹੇ ਇੱਕ ਸ਼ਖਸ ਨੇ ਸ਼ੱਕੀਆਂ ਦੇ ਇਰਾਦਿਆਂ ਉੱਤੇ ਪਾਣੀ ਫੇਰ ਦਿੱਤਾ, ਪਰ ਜਾਂਦੇ ਜਾਂਦੇ ਐਲਨਾਜ਼ ਦੇ ਸਿਰ ਉੱਤੇ ਫਾਇਰਿੰਗ ਪੈਨ ਮਾਰ ਗਏ। ਫਰਾਇੰਗ ਪੈਨ ਵਾਲੀ ਵਾਰਦਾਤ ਤੋਂ ਕੁਝ ਹਫ਼ਤੇ ਬਾਅਦ ਜਨਵਰੀ ਦੋ ਹਜ਼ਾਰ ਬਾਈ ਦੇ ਵਿੱਚ ਚਿੱਟੇ ਰੰਗ ਦੀ ਲੈਕਸ ਆਰ ਐਕਸ ਐਸਯੂਵੀ ਰਾਹੀਂ ਹਸਤਾਮੀਰੀ ਨੂੰ ਅਗਵਾ ਕਰਕੇ ਲਿਜਾਇਆ ਗਿਆ ਅਤੇ ਅੱਜ ਪੌਣੇ ਚਾਰ ਸਾਲ ਬਾਅਦ ਵੀ ਉਸ ਬਾਰੇ ਕੁਝ ਪਤਾ ਨਹੀਂ ਲੱਗ ਸਕਿਆ। ਪੁਲਿਸ ਮੁਤਾਬਕ ਬਾਰਾਂ ਜਨਵਰੀ ਦੋ ਹਜ਼ਾਰ ਬਾਈ ਨੂੰ ਵਸਾਗਾ ਬੀਚ ਉੱਤੋਂ ਅਗਵਾ ਕੀਤੇ ਜਾਣ ਦੇ ਮਗਰੋਂ ਸੈਂਤੀ ਸਾਲਾਂ ਦੀ ਐਲਨਾਜ਼ ਮੁੜ ਕਦੇ ਨਜ਼ਰ ਨਹੀਂ ਆਈ। ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਦੋ ਸ਼ੱਕੀਆਂ ਦੇ ਸਕੈਚ ਜਾਰੀ ਕਰਦਿਆਂ ਇੱਕ ਲੱਖ ਡਾਲਰ ਦੀ ਇਨਾਮੀ ਰਕਮ ਦਾ ਵੀ ਐਲਾਨ ਕੀਤਾ, ਜੋ ਹੁਣ ਵੀ ਕਾਇਮ ਹੈ। ਪੁਲਿਸ ਮੁਤਾਬਕ ਐਲਨਾਜ਼ ਹਸਤਾਮੀਰੀ ਨੂੰ ਵਸਾਗਾ ਬੀਚ ਦੇ ਟਵੇਲਵ ਵੁੱਡ ਪਲੇਸ ਵਿਖੇ ਸਥਿਤ ਉਸਦੇ ਰਿਸ਼ਤੇਦਾਰ ਦੇ ਘਰੋਂ ਅਗਵਾ ਕੀਤਾ ਗਿਆ ਅਤੇ ਜੇ ਕਿਸੇ ਕੋਲ ਇਸ ਬਾਰੇ ਕੋਈ ਵੀ ਜਾਣਕਾਰੀ ਮੌਜੂਦ ਹੈ ਤਾਂ ਪੁਲਿਸ ਦੇ ਐਕਸਟੈਂਸ਼ਨ ਨੰਬਰ ਤੇ ਸੰਪਰਕ ਕਰ ਸਕਦਾ ਹੈ।